ਆਹ ਦੇਖੋ ਬਾਈ, ਆਸ਼ਕਾਂ ਦੀ ਆਸ਼ਕੀ, ਪੰਜਾਬ ਦੇ ਵਿੱਚ ਜਿਹੜੀ ਆਸ਼ਕੀ ਹੁਣ ਆਮ ਹੋ ਰਹੀ ਹੈ। ਇਹ ਵੀਡੀਓ ਬਾਹਰ ਦੀ ਨਹੀਂ ਹੈਗੀ, ਇਹ ਜਿਹੜੀ ਵੀਡੀਓ ਹੈ ਪੰਜਾਬ ਦੇ ਵਿੱਚ ਹੀ ਬਣੀ ਹੋਈ ਵੀਡੀਓ ਹੈ। ਤੇ ਸ਼ਰੇਆਮ ਹੀ ਜਿਹੜੇ ਹੈ ਨਾ ਲੋਕ ਵੀ, ਮਤਲਬ ਮੁੰਡੇ ਖੁੰਡੇ ਆਪਾਂ ਕਹਿ ਦਈਏ, ਕਾਲਜਾਂ ਦੇ ਵਿੱਚ ਜਿਹੜੇ ਪੜ੍ਹਦੇ ਆ, ਤੇ ਉਹ ਦੇਖੋ ਕਿਸ ਤਰ੍ਹਾਂ ਕਰਦੇ ਆ, ਹੈ ਨਾ। ਸ਼ਰੇਆਮ ਹੀ ਇੰਸਟਾ ਤੇ ਰੀਲਾਂ ਬਣਾ ਬਣਾ ਚਾੜੀ ਜਾਂਦੇ ਆ। ਠੀਕ ਆ ਬਾਈ, ਤੁਹਾਡੀ ਕਿਤੇ ਗੱਲ ਹੋ ਸਕਦੀ ਆ, ਹੈ ਨਾ, ਪਰ ਵੀ ਕਿਸੇ ਦੀ ਧੀ ਭੈਣ ਨੂੰ ਜਿਹੜਾ ਬਦਨਾਮ ਨਹੀਂ ਕਰਨਾ ਚਾਹੀਦਾ। ਐਵੇਂ ਰੀਲ ਬਣਾ ਕੇ ਇੰਸਟਾ ਤੇ ਆਪਾਂ ਚਾੜ ਦਿੰਦੇ ਆ ਜਾਂ ਕਿਤੇ ਹੋਰ ਸੋਸ਼ਲ ਮੀਡੀਆ ਅਕਾਊਂਟ ਤੇ ਚਾੜ ਦਿੰਦੇ ਆ, ਤਾਂ ਜਿਹੜੀ ਬਹੁਤ ਵੱਡੀ ਬੇਵਕੂਫੀ ਆ। ਆਹ ਦੇਖੋ ਤੁਸੀਂ ਸਕੂਲਾਂ ਦੇ ਵਿੱਚ ਕੀ ਚੱਲ ਰਿਹਾ ਹੈ ਨਾ। ਸਕੂਲਾਂ ਦੇ ਵਿੱਚ ਅੱਜ ਕੋਈ ਕਿਸੇ ਨੂੰ ਜਿਹੜਾ ਸ਼ਰੇਆਮ ਹੀ ਨਿੱਕੀ ਨਿੱਕੀ ਆਪਾਂ ਨੌਵੀਂ ਨੌਵੀਂ, 10ਵੀਂ 10ਵੀਂ ਕਲਾਸ ਵਾਲੇ ਮੁੰਡੇ ਕੁੜੀਆਂ ਕਹਿ ਦਈਏ, ਹੈ ਨਾ, ਵੀ ਬਹੁਤ ਜਿਹੜਾ ਢਾਂਚਾ ਵਿਗੜ ਗਿਆ ਦੋਸਤੋ, ਹੈ ਨਾ, ਬਹੁਤ ਜ਼ਿਆਦਾ ਜਿਹੜੇ ਹਾਲਾਤ ਵਿਗੜ ਰਹੇ ਨੇ। ਇਹ ਵੀਡੀਓ ਵੀ ਇੱਥੋਂ ਦੀ ਆ, ਪੰਜਾਬ ਦੀ ਆ ਸ਼ਾਇਦ ਆਪਣੇ। ਤੇ ਆਹ ਦੇਖੋ ਮੁੰਡਾ ਜਿਹੜਾ ਸ਼ਰੇਆਮ ਜਿਹੜਾ ਕੁੜੀ ਨੂੰ ਪ੍ਰਪੋਜ਼ ਫੁੱਲ ਦੇ ਰਿਹਾ ਹੈ ਨਾ, ਤੇ ਬਾਕੀ ਜਿਹੜੀਆਂ ਕੁੜੀਆਂ ਮਤਲਬ ਵੀ ਉਹ ਹੱਸਣ ਲੱਗ ਜਾਂਦੀਆਂ ਨੇ, ਹੈ ਨਾ, ਐਪਰੀਸ਼ੀਏਟ ਕਰਦੀਆਂ ਨੇ ਮੁੰਡੇ ਨੂੰ। ਤਾਂ ਇਹ ਵੀ ਸਭ ਤੋਂ ਵੱਡੀ ਬੇਵਕੂਫੀ ਹੈ। ਮੈਂ ਕਹਿੰਦਾ ਸਭ ਤੋਂ ਜ਼ਿਆਦਾ ਪੰਜਾਬ ਵਿੱਚ ਇਹੀ ਹੋ ਗਿਆ। ਪੰਜਾਬ ਦੇ ਮੁੰਡਿਆਂ ਕੁੜੀਆਂ ਦਾ ਬੇੜਾ ਗਰਕ ਹੀ ਜ਼ਿਆਦਾ ਸਭ ਤੋਂ ਵੱਧ ਜਿਹੜਾ ਆਸ਼ਕੀ ਨੇ ਕਰਤਾ ਬਾਈ ਜੀ ਹੁਣ। ਤੇ ਸ਼ਰੇਆਮ ਹੀ ਜਿਹੜਾ ਇਹ ਕੁਛ ਪੰਜਾਬ ਦੇ ਵਿੱਚ ਚੱਲ ਰਿਹਾ। ਬਾਕੀ ਦੋਸਤੋ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਹੈ ਨਾ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ।